ਦੋਸਤੋ, ਮਹਾਨ ਪੁਰਸ਼ ਕਹਿੰਦੇ ਨੇ ਕਿ ਸਾਡਾ ਮਨ ਹੀ ਸਭ ਕੁਝ ਹੁੰਦਾ ਹੈ। ਮਨ ਨੂੰ ਜੇਕਰ ਦੇਖਣਾ ਸਿੱਖ ਲਈਏ ਤਾਂ ਅਸੀਂ ਸਭ ਕੁਝ ਪਾ ਲਵਾਂਗੇ। ਆਓ ਜਾਣੀਏ ਇਸ ਕਹਾਣੀ ਤੋਂ। ਬਹੁਤ ਪੁਰਾਣੀ ਗੱਲ ਹੈ। ਇੱਕ ਬੁੱਢਾ ਬਾਬਾ ਆਪਣੀ ਪਿੱਠ ਤੇ ਤਿੰਨ ਗਠੜੀਆਂ ਲੈ ਕੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾ ਰਿਹਾ ਸੀ। ਥੋੜ੍ਹਾ ਅੱਗੇ ਤੁਰ ਕੇ ਉਹ ਥੱਕ ਕੇ ਬੈਠ ਗਿਆ। ਫਿਰ ਉਸੇ ਰਸਤੇ ਤੋਂ ਅਚਾਨਕ ਇੱਕ ਨੌਜਵਾਨ ਲੜਕਾ ਨਿਕਲਿਆ। ਲੜਕਾ ਵੀ ਉਸੇ ਪਾਸੇ ਜਾ ਰਿਹਾ ਸੀ। ਬਾਬੇ ਨੇ ਲੜਕੇ ਨੂੰ ਕਿਹਾ, ਸੁਣ ਪੁੱਤਰਾ, ਮੇਰੀ ਮਦਦ ਕਰੇਂਗਾ? ਇਹ ਗਠੜੀਆਂ ਬਹੁਤ ਭਾਰੀਆਂ ਨੇ, ਇਸ ਲਈ ਮੇਰੀ ਇੱਕ ਗਠੜੀ ਚੱਕ ਕੇ ਮੇਰੇ ਪਿੰਡ ਪਹੁੰਚਾ ਦੇ। ਬਦਲੇ ਵਿੱਚ ਮੈਂ ਤੈਨੂੰ ਸੋਨੇ ਦੇ 2 ਸਿੱਕੇ ਦਿਆਂਗਾ। ਲੜਕੇ ਨੇ ਕਿਹਾ, ਕੋਈ ਗੱਲ ਨਹੀਂ ਬਾਬਾ, ਮੈਂ ਤੁਹਾਡੀ ਮਦਦ ਕਰਨ ਲਈ ਤਿਆਰ ਹਾਂ। ਇਹ ਕਹਿ ਕੇ ਲੜਕੇ ਨੇ ਇੱਕ ਗਠੜੀ ਚੁੱਕ ਲਈ। ਉਹ ਸੱਚੀਓਂ ਭਾਰੀ ਸੀ। ਸੋ ਦੋਵੇਂ ਉਸ ਰਸਤੇ ਉੱਪਰ ਅੱਗੇ ਵਧਣ ਲੱਗੇ। ਹੌਲੀ-ਹੌਲੀ ਭੀੜ ਘਟੀ ਤੇ ਰਸਤਾ ਸੁੰਨਸਾਨ ਹੋ ਗਿਆ। ਗੱਲਾਂ-ਗੱਲਾਂ ਵਿੱਚ ਲੜਕੇ ਨੇ ਪੁੱਛਿਆ, ਬਾਬਾ, ਇਹ ਗਠੜੀ ਇੰਨੀ ਭਾਰੀ ਕਿਉਂ ਹੈ? ਤਾਂ ਬਾਬਾ ਬੋਲਿਆ, ਬੇਟਾ, ਇਸ ਵਿੱਚ ਤਾਂਬੇ ਦੇ ਕੁਝ ਸਿੱਕੇ ਨੇ। ਲੜਕੇ ਨੇ ਸੋਚਿਆ ਕਿ ਬਾਬਾ ਜ਼ਰੂਰ ਕੋਈ ਵਪਾਰੀ ਹੋਵੇਗਾ, ਤਾਂ ਹੀ ਤਾਂ ਇੰਨੇ ਸਾਰੇ ਸਿੱਕੇ ਲੈ ਕੇ ਜਾ ਰਿਹਾ ਹੈ। ਲੜਕੇ ਨੇ ਸੋਚਿਆ ਕਿ ਚਲੋ ਮੈਨੂੰ ਕੀ। ਫਿਰ ਲੜਕਾ ਬਾਬੇ ਤੇ ਸਿੱਕਿਆਂ ਬਾਰੇ ਬਹੁਤਾ ਨਾ ਸੋਚ ਕੇ ਆਪਣੀ ਹੀ ਧੁਨ ਵਿੱਚ ਖੁਸ਼ੀ-ਖੁਸ਼ੀ ਤੁਰਨ ਲੱਗਾ। ਕੁਝ ਦੇਰ ਬਾਅਦ ਉਹ ਦੋਵੇਂ ਇੱਕ ਨਦੀ ਦੇ ਕੰਢੇ ਪਹੁੰਚ ਗਏ। ਨਦੀ ਪਾਰ ਕਰਨ ਲਈ ਲੜਕਾ ਨਦੀ ਵਿੱਚ ਵੜ ਗਿਆ, ਪਰ ਬਾਬਾ ਕੰਢੇ ਤੇ ਹੀ ਖੜਾ ਰਿਹਾ। ਬਾਬਾ ਬੋਲਿਆ, ਬੇਟਾ ਠਹਿਰ ਜਾ, ਮੈਂ ਨਦੀ ਵਿੱਚ 2 ਗਠੜੀਆਂ ਲੈ ਕੇ ਨਹੀਂ ਤੁਰ ਸਕਦਾ, ਮੈਂ ਖਿਸਕ ਜਾਵਾਂਗਾ। ਕੀ ਤੂੰ ਮੇਰੀ ਇੱਕ ਹੋਰ ਗਠੜੀ ਚੱਕ ਸਕਦਾ ਹੈ? ਮੈਂ ਤੈਨੂੰ 2 ਹੋਰ ਸੋਨੇ ਦੇ ਸਿੱਕੇ ਦੇ ਦੇਵਾਂਗਾ। ਲੜਕੇ ਨੇ ਕਿਹਾ, ਬਾਬਾ, ਜੇ ਤੁਸੀਂ ਮੈਨੂੰ ਸੋਨੇ ਦੇ ਸਿੱਕੇ ਨਾ ਵੀ ਦੇਵੋ ਤਾਂ ਵੀ ਮੈਨੂੰ ਕੋਈ ਸਮੱਸਿਆ ਨਹੀਂ ਹੈ। ਬਾਬਾ ਖੁਸ਼ ਹੋ ਗਿਆ, ਪੁੱਤਰ ਤੂੰ ਭਲਾ ਇਨਸਾਨ ਜਾਪਦਾ ਹੈ, ਲੈ ਫੜ, ਇਹ ਗਠੜੀ ਵਿੱਚ ਚਾਂਦੀ ਦੇ ਸਿੱਕੇ ਨੇ, ਨਦੀ ਨੂੰ ਧਿਆਨ ਨਾਲ ਪਾਰ ਕਰੀਂ। ਨਦੀ ਪਾਰ ਕਰਨ ਤੋਂ ਬਾਅਦ ਬਾਬੇ ਦੇ ਉਹ ਬੋਲ ਲੜਕੇ ਦੇ ਦਿਮਾਗ ਵਿੱਚ ਗੋਲ ਘੁੰਮਣ ਲੱਗੇ ਕਿ ਗਠੜੀ ਵਿੱਚ ਤਾਂ ਚਾਂਦੀ ਦੇ ਸਿੱਕੇ ਨੇ, ਜ਼ਰੂਰ ਬਾਬਾ ਕੋਈ ਜ਼ਮੀਨ ਜਾਇਦਾਦ ਵੇਚ ਕੇ ਆ ਰਿਹਾ ਹੈ, ਇਸ ਲਈ ਉਹ ਇੰਨੇ ਪੈਸੇ ਲੈ ਕੇ ਜਾ ਰਿਹਾ ਹੈ। ਅੱਗੇ ਜਾ ਕੇ ਰਸਤਾ ਪੂਰੀ ਤਰ੍ਹਾਂ ਸੁੰਨਸਾਨ ਹੋ ਗਿਆ। ਫਿਰ ਲੜਕੇ ਦੇ ਮਨ ਵਿੱਚ ਵਿਚਾਰ ਆਇਆ ਕਿ ਇਹ ਸੁੰਨਸਾਨ ਜਗ੍ਹਾ ਹੈ, ਜੇਕਰ ਮੈਂ ਇਹਨਾਂ ਸਿੱਕਿਆਂ ਨੂੰ ਲੈ ਕੇ ਭੱਜ ਜਾਵਾਂ ਤਾਂ ਕੋਈ ਵੀ ਮੈਨੂੰ ਫੜ ਨਹੀਂ ਸਕੇਗਾ। ਇਹਨਾਂ ਸਿੱਕਿਆਂ ਨਾਲ ਮੈਂ ਦੁਕਾਨ ਖਰੀਦ ਲਵਾਂਗਾ। ਇਸ ਤਰ੍ਹਾਂ ਲੜਕਾ ਸੋਚਾਂ ਵਿੱਚ ਗੁਆਚ ਗਿਆ। ਥੋੜ੍ਹੀ ਦੇਰ ਬਾਅਦ ਲੜਕਾ ਆਪਣੇ ਮਨ ਵਿੱਚ ਸੋਚਣ ਲੱਗਾ ਕਿ ਇਹ ਮੈਂ ਕਿਹੋ ਜਿਹੀਆਂ ਗੱਲਾਂ ਸੋਚ ਰਿਹਾ, ਕਿਸੇ ਬਿਰਧ ਬੰਦੇ ਦਾ ਫਾਇਦਾ ਉਠਾਉਣਾ ਠੀਕ ਨਹੀਂ ਹੈ, ਮੈਨੂੰ ਅਜਿਹੇ ਵਿਚਾਰ ਨਹੀਂ ਸੋਚਣੇ ਚਾਹੀਦੇ। ਪਰ ਲੜਕਾ ਬਹੁਤੀ ਦੇਰ ਆਪਣੇ ਮਨ ਤੇ ਕਾਬੂ ਨਾ ਰੱਖ ਸਕਿਆ। ਉਹ 2 ਗਠੜੀਆਂ ਲੈ ਕੇ ਬਾਬੇ ਦੇ ਮਗਰ ਮਗਰ ਤੁਰਿਆ ਜਾ ਰਿਹਾ ਸੀ। ਕਾਫੀ ਦੇਰ ਤੁਰਨ ਤੋਂ ਬਾਅਦ ਇੱਕ ਪਹਾੜੀ ਆਈ। ਬਾਬਾ ਬੋਲਿਆ, ਪੁੱਤਰ, ਮੇਰੀ ਇਹ ਤੀਜੀ ਗਠੜੀ ਵੀ ਤੂੰ ਹੀ ਉਠਾ ਲੈ, ਮੈਂ ਤੈਨੂੰ 2 ਸੋਨੇ ਦੇ ਸਿੱਕੇ ਹੋਰ ਦੇ ਦੇਵਾਂਗਾ, ਪਰ ਧਿਆਨ ਨਾਲ ਚੱਲੀਂ, ਗਠੜੀ ਨੂੰ ਸੁੱਟ ਨਾ ਦੇਵੀਂ, ਕਿਤੇ ਇਹ ਖੁੱਲ੍ਹ ਨਾ ਜਾਵੇ। ਲੜਕੇ ਨੇ ਗੱਲ ਨੂੰ ਘੁਮਾ ਕੇ ਪੁੱਛਿਆ, ਕਿਉਂ ਬਾਬਾ, ਇਸ ਵਿੱਚ ਇਹੋ ਜਿਹਾ ਖਾਸ ਕੀ ਹੈ? ਬਾਬਾ ਬੋਲਿਆ, ਬੇਟਾ, ਇਸ ਵਿੱਚ ਤਾਂ ਸੋਨੇ ਦੇ ਸਿੱਕੇ ਨੇ, ਲੜਕਾ ਕੁਝ ਨਹੀਂ ਬੋਲਿਆ, ਜਿਵੇਂ ਉਹ ਸੁੰਨ ਜੇ ਹੋ ਗਿਆ। ਬਾਬੇ ਨੇ ਉਹ ਤੀਸਰੀ ਗਠੜੀ ਵੀ ਲੜਕੇ ਨੂੰ ਦੇ ਦਿੱਤੀ ਤੇ ਭਾਰ ਤੋਂ ਮੁਕਤ ਹੋ ਕੇ ਚੱਲਣ ਲੱਗਾ। ਭਾਰ ਤੇ ਚੜ੍ਹਾਈ ਦੇ ਕਾਰਨ ਲੜਕੇ ਦੇ ਪੈਰ ਹੌਲੀ-ਹੌਲੀ ਉੱਠ ਰਹੇ ਸੀ, ਪਰ ਜਦੋਂ ਤੋਂ ਉਸਨੇ ਸੋਨੇ ਦਾ ਨਾਂ ਸੁਣਿਆ, ਉਸ ਦਾ ਮਨ ਛਾਲਾਂ ਮਾਰ ਰਿਹਾ ਸੀ। ਲੜਕੇ ਨੇ ਸੋਚਿਆ ਕਿ ਜੇ ਮੈਨੂੰ ਇੰਨੇ ਪੈਸੇ ਮਿਲ ਜਾਣ ਤਾਂ ਮੇਰੀ ਸਾਰੀ ਜਵਾਨੀ ਮੌਜ ਮਸਤੀ ਵਿੱਚ ਲੰਘੇਗੀ। ਵੈਸੇ ਵੀ ਇਸ ਬਾਬੇ ਨੂੰ ਹੁਣ ਇੰਨੇ ਪੈਸਿਆਂ ਦੀ ਕੀ ਲੋੜ ਹੈ, ਇਸ ਦੀ ਜ਼ਿੰਦਗੀ ਤਾਂ ਹੁਣ ਖਤਮ ਹੋ ਗਈ ਹੈ। ਇਸ ਸਮੇਂ ਲੜਕੇ ਦਾ ਮਨ ਉਸ ਦੀ ਬੁੱਧੀ ਤੇ ਪੂਰੀ ਤਰ੍ਹਾਂ ਹਾਵੀ ਹੋ ਚੁੱਕਿਆ ਸੀ ਤੇ ਉਹ ਆਪਣੀ ਗੱਲ ਨੂੰ ਸਹੀ ਬਣਾਉਣ ਲਈ ਕੁਝ ਵੀ ਕਹਿ ਰਿਹਾ ਸੀ। ਲੜਕੇ ਨੇ ਮਨ ਹੀ ਮਨ ਕਿਹਾ ਕਿ ਇਹ ਬਾਬਾ ਤਾਂ ਚੋਰ ਲੱਗਦਾ ਹੈ, ਜੇਕਰ ਇਹ ਕੋਈ ਵਪਾਰੀ ਹੁੰਦਾ ਤਾਂ ਇਸ ਤਰ੍ਹਾਂ ਪੈਦਲ ਥੋੜ੍ਹੀ ਜਾਂਦਾ, ਚੋਰ ਤੋਂ ਚੋਰੀ ਕਰਨ ਵਿੱਚ ਕੀ ਨੁਕਸਾਨ ਹੈ। ਇਹ ਸੋਚਦੇ ਸੋਚਦੇ ਲੜਕਾ ਤੇਜ਼ੀ ਨਾਲ ਤੁਰਨ ਲੱਗਾ। ਬਾਬਾ ਥੋੜ੍ਹਾ ਪਿੱਛੇ ਰਹਿ ਗਿਆ। ਲੜਕੇ ਨੇ ਸੋਚਿਆ ਕਿ ਢਲਾਣ ਆਉਂਦੇ ਹੀ ਜੇ ਮੈਂ ਇਹਨਾਂ ਤਿੰਨਾਂ ਗਠੜੀਆਂ ਨੂੰ ਲੈ ਕੇ ਭੱਜ ਜਾਵਾਂ ਤਾਂ ਮੇਰੀ ਗਰੀਬੀ ਖਤਮ ਹੋ ਜਾਵੇਗੀ ਤੇ ਇਹ ਚੋਰ ਬਾਬਾ ਮੈਨੂੰ ਕਦੇ ਵੀ ਫੜ ਨਹੀਂ ਸਕੇਗਾ। ਇਹ ਸੋਚਦੇ ਸੋਚਦੇ ਅਚਾਨਕ ਲੜਕਾ ਭੱਜਣ ਲੱਗਿਆ, ਜਿਵੇਂ ਉਸ ਦਾ ਸਰੀਰ ਆਪਣੇ ਆਪ ਹੀ ਹਰਕਤ ਕਰ ਰਿਹਾ ਹੋਵੇ। ਕਾਫੀ ਦੇਰ ਭੱਜਣ ਤੋਂ ਬਾਅਦ ਲੜਕਾ ਸਹੀ ਸਲਾਮਤ ਆਪਣੇ ਘਰ ਪਹੁੰਚ ਗਿਆ। ਲੜਕੇ ਨੇ ਸਾਹੋ ਸਾਹੀ ਹੁੰਦੇ ਹੀ ਉਹ ਗਠੜੀਆਂ ਖੋਲ੍ਹੀਆਂ, ਪਰ ਇਹ ਕੀ, ਇਹਨਾਂ ਤਿੰਨਾਂ ਗਠੜੀਆਂ ਵਿੱਚ ਤਾਂ ਲੋਹੇ ਦੇ ਜੰਗਾਲ ਲੱਗੇ ਹੋਏ ਨਕਲੀ ਸਿੱਕੇ ਹੀ ਸੀ। ਇਹ ਦੇਖ ਕੇ ਲੜਕਾ ਹੈਰਾਨ ਰਹਿ ਗਿਆ ਤੇ ਸੋਚਣ ਲੱਗਾ ਕਿ ਬਾਬੇ ਨੇ ਉਸ ਨੂੰ ਝੂਠ ਕਿਉਂ ਬੋਲਿਆ। ਫਿਰ ਉਸ ਨੂੰ ਸਿੱਕਿਆਂ ਦੇ ਵਿਚਕਾਰ ਰੱਖੀ ਇੱਕ ਚਿੱਠੀ ਮਿਲੀ। ਚਿੱਠੀ ਵਿੱਚ ਲਿਖਿਆ ਸੀ ਕਿ ਇਹ ਸਾਰਾ ਡਰਾਮਾ ਰਾਜ ਦੇ ਰਾਜੇ ਵੱਲੋਂ ਇੱਕ ਇਮਾਨਦਾਰ ਵਿਅਕਤੀ ਦੀ ਭਾਲ ਲਈ ਰਚਿਆ ਗਿਆ ਹੈ। ਇਮਾਨਦਾਰ ਵਿਅਕਤੀ ਨੂੰ ਸੂਬੇ ਦਾ ਖਜ਼ਾਨਚੀ ਤੇ ਮੁੱਖ ਅਫਸਰ ਬਣਾਇਆ ਜਾਵੇਗਾ। ਲੜਕਾ ਉੱਥੇ ਹੀ ਸਿਰ ਫੜ ਕੇ ਬੈਠ ਗਿਆ। ਉਹ ਜਾਣਦਾ ਸੀ ਕਿ ਜੇ ਉਸਨੇ ਆਪਣੇ ਵਿਚਾਰਾਂ ਨੂੰ ਕਾਬੂ ਕੀਤਾ ਹੁੰਦਾ ਤਾਂ ਉਸ ਦੀ ਜ਼ਿੰਦਗੀ ਬਦਲ ਸਕਦੀ ਸੀ। ਦੋਸਤੋ, ਗੌਤਮ ਬੁੱਧ ਕਹਿੰਦੇ ਨੇ ਕਿ ਮਨ ਹੀ ਸਭ ਕੁਝ ਹੁੰਦਾ ਹੈ, ਤੁਸੀਂ ਉਹੀ ਬਣ ਜਾਂਦੇ ਹੋ ਜੋ ਤੁਸੀਂ ਸੋਚਦੇ ਹੋ। ਇਸ ਲਈ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਵੀ ਤੁਹਾਨੂੰ ਓਨਾ ਨੁਕਸਾਨ ਨਹੀਂ ਪਹੁੰਚਾ ਸਕਦਾ ਜਿੰਨਾ ਤੁਹਾਡੇ ਬੇਕਾਬੂ ਤੇ ਬੇਤੁਕੇ ਵਿਚਾਰ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਨੇ। ਗੌਤਮ ਬੁੱਧ ਕਹਿੰਦੇ ਨੇ ਕਿ ਆਪਣੇ ਅੰਦਰ ਨੂੰ ਧਿਆਨ ਨਾਲ ਦੇਖੋ। ਸਾਡੇ ਅੰਦਰ ਚੱਲ ਰਹੇ ਵਿਚਾਰ ਹੀ ਸ਼ਬਦ ਬਣਦੇ ਨੇ ਤੇ ਸ਼ਬਦ ਕਰਮ ਦੇ ਰੂਪ ਵਿੱਚ ਪ੍ਰਗਟ ਹੁੰਦੇ ਨੇ। ਵਾਰ-ਵਾਰ ਦੁਹਰਾਉਣ ਨਾਲ ਕਰਮ ਵਿਹਾਰ ਵਿੱਚ ਬਦਲਦਾ ਹੈ ਤੇ ਸਮੇਂ ਦੇ ਨਾਲ ਵਿਹਾਰ ਚਰਿੱਤਰ ਵਿੱਚ ਬਦਲ ਜਾਂਦਾ ਹੈ ਤੇ ਚਰਿੱਤਰ ਹੀ ਫਿਰ ਭਾਗ ਵਿੱਚ ਬਦਲਦਾ ਹੈ। ਇਸ ਲਈ ਵਿਚਾਰਾਂ ਪ੍ਰਤੀ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ ਕਿ ਕਮਜ਼ੋਰੀ ਹਮੇਸ਼ਾ ਛੋਟੀ ਸੋਚ ਨਾਲ ਸ਼ੁਰੂ ਹੁੰਦੀ ਹੈ। ਜੇਕਰ ਇਸ ਬੀਜ ਨੂੰ ਇੱਥੇ ਹੀ ਨਸ਼ਟ ਨਾ ਕੀਤਾ ਜਾਵੇ ਤਾਂ ਇਹ ਛੋਟੀ ਜਿਹੀ ਸੋਚ ਜਲਦੀ ਹੀ ਵੱਡਾ ਝਾੜ ਬਣ ਕੇ ਬੁੱਧੀ ਨੂੰ ਢੱਕ ਲੈਂਦੀ ਹੈ। ਜਿਵੇਂ ਕਹਾਣੀ ਵਿੱਚ ਹੋਇਆ ਸੀ ਕਿ ਲਾਲਚ ਦੇ ਵਿਚਾਰਾਂ ਨੇ ਲੜਕੇ ਦੀ ਅਕਲ ਨੂੰ ਇਹ ਸੋਚਣ ਦਾ ਦੂਜਾ ਮੌਕਾ ਨਹੀਂ ਦਿੱਤਾ ਕਿ ਇਹ ਸਹੀ ਹੈ ਜਾਂ ਗਲਤ। ਲੜਕੇ ਦੇ ਸਰੀਰ ਨੇ ਤੁਰੰਤ ਪ੍ਰਤੀਕਿਰਿਆ ਦਿੱਤੀ। ਇਸ ਲਈ ਪਹਿਲੀ ਵਾਰ ਵਿੱਚ ਹੀ ਗਲਤ ਵਿਚਾਰਾਂ ਨੂੰ ਜੜ੍ਹੋਂ ਪੁੱਟਣਾ ਜ਼ਰੂਰੀ ਹੈ।
ਤੇ ਇਹ ਕਿਵੇਂ ਹੋਵੇਗਾ? ਵਿਚਾਰਾਂ ਤੇ ਕਾਬੂ ਪਾਉਣ ਲਈ Mahatma buddh ਨੇ ਦੋ ਗੱਲਾਂ ਤੇ ਜ਼ੋਰ ਦਿੱਤਾ ਹੈ। ਪਹਿਲਾ ਹੈ ਸਹੀ ਇਰਾਦਾ। ਸਹੀ ਇਰਾਦਾ ਵਿਕਸਿਤ ਕਰੋ। ਕਈ ਵਾਰ ਸਾਡੇ ਮੂੰਹੋਂ ਕੋਈ ਗਲਤ ਗੱਲ ਨਿਕਲ ਜਾਂਦੀ ਹੈ ਤੇ ਅਸੀਂ ਲੰਬੇ ਸਮੇਂ ਤੱਕ ਦੁਖੀ ਰਹਿੰਦੇ ਹਾਂ। ਜਦੋਂ ਵੀ ਕੋਈ ਗਲਤੀ ਹੋ ਜਾਂਦੀ ਹੈ ਤਾਂ ਮਨ ਲੰਬੇ ਸਮੇਂ ਤੱਕ ਪਛਤਾਵੇ ਨਾਲ ਭਰਿਆ ਰਹਿੰਦਾ ਹੈ। ਇਸ ਭਾਰੀਪਣ ਤੇ ਦੁੱਖ ਤੋਂ ਬਚਣ ਲਈ Mahatma buddh ਨੇ ਸਹੀ ਇਰਾਦੇ ਨੂੰ ਮਹੱਤਵ ਦਿੱਤਾ ਹੈ। ਜਦੋਂ ਵੀ ਤੁਸੀਂ ਕੁਝ ਕਰਨ ਜਾ ਰਹੇ ਹੋ, ਆਪਣੇ ਆਪ ਨੂੰ ਪੁੱਛੋ ਕਿ ਇਸ ਕਾਰਵਾਈ ਪਿੱਛੇ ਮੇਰਾ ਇਰਾਦਾ ਕੀ ਹੈ? ਕੀ ਮੈਂ ਦੂਜਿਆਂ ਨੂੰ ਦੁੱਖ ਪਹੁੰਚਾਉਣ ਜਾਂ ਨੀਚਾ ਦਿਖਾਉਣ ਤਾਂ ਨਹੀਂ ਜਾ ਰਿਹਾ? ਆਪਣੇ ਆਪ ਨੂੰ ਪੁੱਛੋ, ਕੀ ਮੈਂ ਆਪਣੇ ਆਪ ਨੂੰ ਬਿਹਤਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ? ਆਪਣੇ ਇਰਾਦਿਆਂ ਪ੍ਰਤੀ ਸੁਚੇਤ ਰਹਿਣ ਨਾਲ ਤੇ ਉਹਨਾਂ ਨੂੰ ਸਕਾਰਾਤਮਕ ਇਰਾਦਿਆਂ ਨਾਲ ਜੋੜਨ ਨਾਲ ਤੁਸੀਂ ਆਪਣੇ ਮਨ ਦੀ ਨਕਾਰਾਤਮਕਤਾ ਨੂੰ ਘਟਾ ਸਕਦੇ ਹੋ ਤੇ ਦੁੱਖਾਂ ਦਰਦਾਂ ਤੋਂ ਬਚ ਸਕਦੇ ਹੋ। ਦੂਜਾ ਅਭਿਆਸ ਮਨ ਨੂੰ ਸੁਚੇਤ ਕਰਦਾ ਹੈ ਤੇ ਨਕਾਰਾਤਮਕ ਵਿਚਾਰਾਂ ਨੂੰ ਸ਼ਾਂਤ ਕਰਦਾ ਹੈ। ਉਹ ਹੈ ਮਨਨਸ਼ੀਲਤਾ, ਭਾਵ ਬਿਨਾਂ ਕਿਸੇ ਜੱਜਮੈਂਟ ਦੇ ਇਸ ਪਲ ਵਿੱਚ ਜੋ ਹੋ ਰਿਹਾ ਹੈ ਕੇਵਲ ਉਸ ਨੂੰ ਦੇਖਣਾ। ਮਤਲਬ ਕਿ ਤੁਹਾਡੇ ਮਨ ਦੇ ਚੰਗੇ ਬੁਰੇ ਵਿਚਾਰ, ਭਾਵਨਾਵਾਂ ਤੇ ਯਾਦਾਂ ਨੂੰ ਬਿਨਾਂ ਪ੍ਰਤੀਕਿਰਿਆ ਕੀਤੇ ਸਿਰਫ ਵੇਖਣਾ। ਇਸ ਦਾ ਫਾਇਦਾ ਇਹ ਹੈ ਕਿ ਬਿਨਾਂ ਪ੍ਰਤੀਕਿਰਿਆ ਦੇ ਨਕਾਰਾਤਮਕ ਵਿਚਾਰ ਤੇ ਨਕਾਰਾਤਮਕ ਭਾਵਨਾਵਾਂ ਜੀਵਤ ਨਹੀਂ ਰਹਿ ਪਾਉਂਦੀਆਂ ਤੇ ਤੁਸੀਂ ਹਮੇਸ਼ਾ ਗਲਤ ਕਦਮ ਚੁੱਕਣ ਤੋਂ ਬਚ ਜਾਂਦੇ ਹੋ। ਇਸ ਲਈ Mahatma buddh ਕਹਿੰਦੇ ਨੇ ਕਿ ਜੋ ਆਪਣੇ ਆਪ ਨੂੰ ਵੇਖਦਾ ਹੈ ਉਹੀ ਸਭ ਤੋਂ ਵੱਡਾ ਤਪਸਵੀ ਹੁੰਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਚਾਹਣ ਵਾਲਿਆਂ ਨਾਲ ਇਸ ਨੂੰ ਸਾਂਝੀ ਕਰੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।